ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਆਪਣੇ ਕੋਲ ਅੱਜ ਇੱਕ ਟਰੈਕਟਰ ਆ ਗਿਆ ਜੀ ਇੰਡੋ ਫਾਰਮ, ਤੇ ਟਰੈਕਟਰ ਬਾਰੇ ਜੋ ਵੀ ਗੱਲਬਾਤ ਆ ਤੁਹਾਨੂੰ ਦੱਸਾਂਗੇ ਵੀਡੀਓ। ਸਭ ਤੋਂ ਪਹਿਲਾਂ ਮਿਲੋ ਮਾਮਾ ਜੀ ਨੂੰ। ਮਾਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹੋ ਗਏ, ਸਤਿ ਸ਼੍ਰੀ ਅਕਾਲ। Jaggu Mahal ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਵੱਡਿਆਂ ਦੇ ਗੋਡੀ ਹੱਥ, ਛੋਟਿਆਂ ਨੂੰ ਪਿਆਰ, ਰਾਜੀ ਰਹਿਣ ਸਾਰੇ ਵੀਰੇ। ਤੇ ਟਰੈਕਟਰ ਬਾਰੇ ਪਾਓ ਚਾਨਣਾ ਜੋ ਦੇਖੋ ਜੀ।
ਮਾਮਾ ਜੀ, ਦਿਓ ਜਾਣਕਾਰੀ ਟਰੈਕਟਰ ਬਾਰੇ।
ਟਰੈਕਟਰ ਪੁੱਤ ਇਹ ਹੋ ਤਾਂ ਸੈਕਿੰਡ ਹੈਂਡ ਗਿਆ। ਸੈਕਿੰਡ ਹੈਂਡ ਦਾ ਮਤਲਬ ਵੀ ਦੂਜੇ ਹੱਥ ਹੋ ਗਿਆ। ਪਹਿਲਾਂ ਗਾਹਕ ਨੇ ਟਰੈਕਟਰ ਚੇਂਜ ਕਰਤਾ, ਵੱਡਾ ਲੈ ਗਿਆ।
ਠੀਕ ਹੈ ਜੀ।
ਤੇ ਟਰੈਕਟਰ ਬਿਲਕੁਲ ਨਵਾਂ ਹੀ ਹੈ, ਸਮਝ ਲਓ ਕੰਪਨੀ ਕੰਡੀਸ਼ਨ ਹੈ।
ਓਕੇ ਜੀ।
ਜੇ ਆਪਾਂ ਨਾ ਦੱਸੀਏ ਤਾਂ ਟਰੈਕਟਰ ਇਹਦੇ ਚ ਔਰ ਉਹਦੇ 'ਚ ਜਿਹੜੇ ਨਵੇਂ ਖੜੇ ਨੇ, ਇਹਨਾਂ 'ਚ ਫਰਕ ਕੋਈ ਨਹੀਂ ਹੈ, ਸੇਮ ਇੱਕ ਜਿਹੇ ਨੇ।
ਬਿਲਕੁਲ ਜੀ, ਜੇ ਆਪਾਂ ਇਹਨੂੰ ਟਰੈਕਟਰ ਨਵਿਆਂ ਦੇ ਵਿੱਚ ਲਾ ਦਈਏ ਨਾ ਵਿੱਚ ਆਪਾਂ ਹਾਂ ਵੀ ਜਿਹਦੇ ਸੈਕਿੰਡ ਹੈਂਡ 'ਚ ਨਾ ਹੁੰਦਾ ਤਾਂ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਟਰੈਕਟਰ ਇਹ ਨਵਾਂ ਕਿ ਪੁਰਾਣਾ, ਕਿਉਂਕਿ
ਤਾਂ ਨਵਾਂ ਹੀ ਹੈ ਇਹ। ਲਾ ਟਾਇਰਾਂ ਤੋਂ, ਫੁੱਟ ਰੈਸਟਾਂ ਤੋਂ, ਕਲੱਚ ਪੈਡਲ ਤੋਂ ਵੀ ਕਿਸੇ ਪਾਸੇ ਉਹ 'ਚ ਹੈ ਨਹੀਂ ਵੀ ਮਤਲਬ ਸੈਕਿੰਡ ਹੈਂਡ ਹੋ ਗਿਆ। ਘੰਟੇ 60 ਚੱਲਿਆ ਸਿਰਫ, ਪਹਿਲੀ ਸਰਵਿਸ ਹੋਣੀ ਹੈ ਫਿਲਹਾਲ।
ਹਾਂ ਪਹਿਲੀ ਸਰਵਿਸ ਹੋਣੀ ਆ ਜੇ। ਪਹਿਲੀ ਸਰਵਿਸ ਆਪਾਂ ਤਕਰੀਬਨ 70-80 ਘੰਟੇ ਦੀ ਕਰਦੇ ਹਾਂ, 60।
50 ਤੋਂ ਪਲੱਸ ਕਹਿ ਦਿੰਦੇ, 10-15 ਵੱਧ ਜਾਂਦੇ ਨੇ, ਕੋਈ ਗੱਲ ਨਹੀਂ, ਚਲੋ।
ਬਸ ਬਸ ਬਸ, ਸਹੀ ਗੱਲ ਹੈ ਜੀ।
ਹਾਂ, ਬਾਕੀ ਦੇਖੋ।
ਬਿਲਕੁਲ ਜੀ। ਮਾਡਲ ਕਿੰਨਾ ਜੀ?
ਮਾਡਲ ਪਤਾ 2025, ਪਿਓਰ 25 ਹੈ।
25 ਮਾਡਲ ਹੈ।
ਮੇਰੇ ਖਿਆਲ 'ਚ ਵੀ ਮਾਰਚ ਅਪ੍ਰੈਲ ਮਹੀਨੇ ਹੀ ਬਣਿਆ ਇਹ, ਤੇ ਮਈ 'ਚ ਆਪਾਂ ਸ਼ਾਇਦ ਵੇਚਿਆ ਸੀਗਾ।
ਠੀਕ ਹੈ ਜੀ। ਹਾਂ, ਮਈ ਚ ਵੇਚਿਆ ਤਾ ਜੀ।
ਤੇ ਨਵੇਂ ਪਲੇਟਫਾਰਮ ਵਾਲਾ ਜੀ ਇਹ। ਇਹ ਦੂਜੇ ਟਰੈਕਟਰ ਨਾਲੋਂ ਪਹਿਲੇ ਨਾਲੋਂ ਰੇਟ 'ਚ ਐਕਸਟਰਾ ਮਹਿੰਗੇ ਹੋ ਕੇ ਹੀ ਆਏ ਸੀਗੇ 2025 'ਚ।
ਹਾਂਜੀ,
ਕਾਫੀ ਰੇਟ ਦਾ ਫਰਕ ਪੈ ਗਿਆ ਤਾਂ 24 25 ਦਾ।
ਬਿਲਕੁਲ ਜੀ, ਬਿਲਕੁਲ
ਇਹਨਾਂ ਦੀ ਲਿਫਟ ਕਪੈਸਿਟੀ ਵੱਧ ਆਈ ਹੈ ਕੰਪਨੀ ਵੱਲੋਂ, ਉਹ ਚੀਜ਼ਾਂ ਦਾ ਫਰਕ ਹੈ।
ਬਿਲਕੁਲ ਜੀ।
ਨਵਾਂ ਮਾਡਲ ਹੈ, ਪਿਓਰ ਲੇਟੈਸਟ ਮਾਡਲ ਆਪਣਾ ਇਹ। ਜੇਕੇ ਦੇ ਟਾਇਰ ਨੇ ਸਾਰੇ।
3055 NPM, ਇਹ ਆਪਣਾ ਕਿੰਨੇ HP ਚ ਆ ਗਿਆ ਟਰੈਕਟਰ?
ਕਾਪੀ ਦੇ ਪਤਾ 49 ਹੀ ਚੜ੍ਹਨਾ, ਵੈਸੇ 55 HP ਚ ਹੈ ਟਰੈਕਟਰ ਇਹ।
ਠੀਕ ਹੈ, ਯਾਨੀ ਕਿ ਕੰਪਨੀ।
ਤੂੜੀ ਵਾਲੀ ਮਸ਼ੀਨ ਤੇ ਪੂਰਾ ਵਧੀਆ ਚੱਲਦਾ, ਰੂਟਾਵੇਟਰ ਪੂਰਾ ਵਧੀਆ ਖਿੱਚਦਾ, 7 ਫੁੱਟਾ ਵੀ 8 ਫੁੱਟ ਨੂੰ ਚੱਲੀ ਜਾਂਦਾ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਤੇ ਬਾਕੀ ਬਾਈ ਮੌਕਾ ਹੈਗਾ, ਕੋਈ ਆਪਣਾ ਇੰਡੋ ਫਾਰਮ ਲੈਣ ਬਾਰੇ ਸੋਚਦਾ ਹੋਇਆ, ਠੀਕ ਹੈ ਜੀ, ਤੇ ਇੱਕ ਵਾਰ ਆ ਕੇ ਜ਼ਰੂਰ ਦੇਖ ਲਓ, ਨਵੇਂ ਨਾਲੋਂ ਕਿੰਨਾ ਕੁ ਫਾਇਦਾ ਹੋ ਜੂ।
ਉਹ ਤਾਂ ਚੱਲ 4,95,000 ਰੁਪਏ ਦੀ ਡਿਮਾਂਡ ਕਰਾਂਗੇ ਆਪਾਂ, ਨਵੇਂ ਨਾਲੋਂ ਤਾਂ ਕਾਫੀ ਪੈਸੇ ਬਚ ਜਾਣੇ ਜੀ।
ਅੱਛਾ,
ਹਾਂ, ਕਿਉਂ ਟਰੈਕਟਰ ਤਾਂ ਨਵਾਂ ਹੀ ਹੈ ਜੀ, ਸੈਕਿੰਡ ਹੈਂਡ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ, ਕੰਮ ਇਹਨਾਂ ਨਵੇਂ ਵਾਲਾ ਹੀ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਟਰੈਕਟਰ ਦਾ ਬਾਈ ਸ਼ੋਰੂਮ ਕੰਡੀਸ਼ਨ ਦਾ ਹੀ ਪਿਆ ਮੀਂਹ।
ਜਿੰਨੇ ਅੱਜ ਇਹਦੇ ਰੁਪਈਏ ਬਚ ਗਏ ਉਹ ਲਾਹੇ ਦੇ ਹੀ ਨੇ।
ਬਿਲਕੁਲ ਜੀ, ਬਿਲਕੁਲ।
ਬਹੁਤ ਔਖੇ ਪੈਸੇ ਬਣਦੇ ਨੇ ਜਿਹੜੇ ਬੰਦਾ ਮਿਹਨਤ ਕਰਕੇ ਬਣਾਉਂਦਾ। ਚਲੋ ਬਾਕੀ ਤਾਂ ਠੀਕ ਹੈ, ਵਧੀਆ ਫਾਇਦਾ ਹੋ ਜਾਏਗਾ ਨਵੇਂ ਨਾਲੋਂ ਜੀ।
ਹਾਂਜੀ ਹਾਂ, ਇੱਧਰ ਦਿਖਾ ਕਰਨ ਵੀ ਆ ਘੁੰਮ ਕੇ ਟਰੈਕਟਰ। ਆਹ ਲੈ ਮੂਰਲਾ ਬਾਈ ਹਜੇ ਉਦਾਂ ਹੀ ਆ, ਪੂਰਾ ਲਫਾਫਾ ਚੜਿਆ ਪਿਆ। ਠੀਕ ਆ, ਇੱਧਰ ਨੂੰ ਆ ਜਾ। ਹਜੇ ਆਹ ਕਵਰ ਕੁਵਰ, ਸੀਟਾਂ ਦੇ ਕਵਰ ਹਜੇ ਉਤਰੇ ਨਹੀਂ ਹੈਗੇ। ਠੀਕ ਹੈ ਜੀ। ਆ ਕੰਪਨੀ ਦਾ ਲੱਗਿਆ ਵਾ ਓਕੇ ਪੇਂਟ ਦਾ ਸਾਰਾ। ਟਾਇਰਾਂ ਦੀ ਹਜੇ ਜਿਹੜੀ ਆਹ ਹੁੰਦੀ ਆ ਉਹਦੇ ਖੜੀ ਫਲੂਈ ਜੀ ਉਦਾਂ ਹੀ ਖੜੀ ਆ। ਠੀਕ ਹੈ ਜੀ। ਲਓ ਜੀ, ਤੇ ਬਾਕੀ ਗੱਲ ਵੀ ਦਿਖਾ ਦੇ ਵੀਰੇ, ਕਿਤੇ ਰਿਮਾਂ ਤੇ ਕੋਈ ਗੱਲਬਾਤ ਨਹੀਂ ਹੈਗੀ ਜਮਾਂ ਹੀ। ਬਸ ਆ ਦੇ ਵੀਰੇ, ਫੱਟੀ ਦਾ ਰੰਗ ਦਿਖਾ ਦੇ ਮਾਮਾ ਜੀ। ਫੱਟੀ ਦੇਖੋ ਲੈ, ਮੈਨੂੰ ਲੱਗਦਾ ਜੇ ਫੱਟੀ ਵੀ ਨਹੀਂ ਪਈ ਕਿਸੇ ਚੀਜ਼ ਨੂੰ।
ਹੁੱਕ ਦੇਖ ਲੈ ਜਮਾਂ ਹੀ।
ਫੱਟੀ ਹੁੱਕ ਤੋਂ ਟੌਪ ਲਿੰਕ ਉਸ ਤਰ੍ਹਾਂ ਹੀ ਪਈ ਹੈ, ਇਹ 'ਚ ਨਿਸ਼ਾਨੀ ਪਈ ਬਿਲਕੁਲ ਹੀ।
ਹਾਂ, ਹਜੇ ਬਾਈ ਆਹ ਪੀਟੀਓ ਵਾਲਾ ਕਵਰ ਨਹੀਂ ਖੁੱਲਿਆ, ਲੈ ਹੋਰ ਦੱਸ ਕਿਆ ਚੱਲਣਾ। ਠੀਕ ਹੈ ਜੀ। ਤਾਂ ਬਾਈ ਜੇ ਕੋਈ Indofarm ਦਾ ਲੈਣ ਦਾ ਚਾਹਵਾਨ ਆ, ਕੋਈ ਸੋਚਦਾ ਹੋਊਗਾ ਵੀ ਹਜੇ ਮੈਂ ਰੁੱਕ ਕੇ ਲੈਣਾ, ਹਜੇ ਉਹ ਕਰਕੇ ਲੈਣਾ, ਜੇ ਬਾਈ ਹੁਣ ਰੇਟ 'ਚ ਫਾਇਦਾ ਹੋ ਜਾਊਗਾ। ਠੀਕ ਆ।
ਸਹੀ ਗੱਲ ਹੈ।
ਤੇ ਮੰਮੀ ਵਿੱਚ ਕਈ ਵਾਰ ਕੋਈ ਟਰੈਕਟਰ ਵਾਲਾ ਆ ਜਾਂਦਾ ਐਡਜਸਟਮੈਂਟ ਕਰਨ ਵਾਲੇ, ਹਨਾ ਜੀ?
ਕੱਟ ਲਾਂਗੇ ਵਿੱਚ, ਕੋਈ ਗੱਲ ਨਹੀਂ। ਆਪਾਂ ਵੀ ਟਰੈਕਟਰ ਜਾਇਜ਼ ਦੇਣਾ ਨਵਾਂ, ਇਹ ਪੁਰਾਣਾ ਵਿਕਲਾ ਜਾਇਜ਼ ਦੇ ਦੇ, ਕੱਟ ਲਾਂਗੇ ਵਿੱਚ, ਕੋਈ ਗੱਲ।
ਹਾਂਜੀ, ਠੀਕ ਹੈ ਜੀ, ਬਿਲਕੁਲ। ਕਹਿਣ ਦਾ ਭਾਵ ਵੀ ਪੁਰਾਣਾ ਟਰੈਕਟਰ ਜਿਹੜਾ ਰੇਟ ਆ ਬਾਈ, ਕਈ ਵੀਰ ਨਵੇਂ ਵਾਲੇ ਹਿਸਾਬ ਨਾਲ ਕਹਿ ਦਿੰਦੇ ਵੀ ਸਾਡਾ ਦੂਈ ਏਜੰਸੀ ਵਾਲੇ ਇੰਨਾ ਰੇਟ ਲਾਉਂਦੇ, ਜੋ ਮਾਰਕੀਟ ਦਾ ਰੇਟ ਹੋਇਆ ਉਹਦੇ ਵਿੱਚੇ ਘੱਟ ਹੋਊਗਾ, ਹੈ ਨਾ ਜੀ?
ਹਾਂ ਬਿਲਕੁਲ।
ਹਾਂਜੀ ਹਾਂ। ਇਹ ਆਪਣਾ 14 ਟਾਇਰਾਂ 'ਚ ਆਉਂਦਾ ਟਰੈਕਟਰ, ਹੈ ਨਾ ਜੀ?
14 30 55 ਐਨ ਵੀ 14 ਟਾਇਰ ਅਗਲੇ 750 16 ਦੇ, Power steering, double clutch, double distributor, ਗੇਅਰਾਂ 'ਚ PTO।
ਹਾਂਜੀ, ਅਗਲੇ 750 ਦੇ। ਬਿਲਕੁਲ ਜੀ ਬਿਲਕੁਲ, ਫੰਕਸ਼ਨ ਇਹ ਸਾਰੇ ਹੀ ਆ ਜਾਂਦੇ ਨੇ ਜੀ।
ਹਾਂ ਜੀ ਹਾਂ।
ਹਾਂਜੀ, ਮਾੜਾ ਕਰਨ ਵੀ ਸਟਾਰਟ ਵੀ ਕਰ ਦਿੰਦੇ ਬਾਈ, ਦਿਖਾ ਦਿੰਦੇ ਸਟਾਰਟਿੰਗ ਕਰਕੇ। ਵੈਸੇ ਮੀਂਹ ਲੱਗ ਗਿਆ ਪੈਣ, ਪਰ ਆਪਾਂ ਹੁਣ ਵੀਡੀਓ ਬਣਾ ਕੇ ਹੀ ਹਟੂਗੇ। ਲੈ ਬਾਈ ਕਰਨ ਵੀ ਵੀਰੇ, ਇਹ 70 ਘੰਟੇ ਚੱਲ ਗਿਆ, 70 ਘੰਟੇ ਹੁਣ ਨੂੰ ਸਿਰਫ ਇੱਕੋ ਘੰਟਾ ਬਾਕੀ ਇਹਦਾ। ਠੀਕ ਹੈ ਜੀ। ਮੀਂਹ ਉਤਰਿਆ ਬਾਈ, ਅੱਜ ਲਾਗ ਪਾਸ ਮੀਂਹ ਪੈ ਲਿਆ, ਸਾਡਾ ਰੋਪੜ ਰਹਿੰਦਾ ਮੀਂਹ ਪੈਣ ਨੂੰ, ਰੋਪੜ ਵੀ ਪੈ ਲਿਆ ਹੁਣ। ਰਿਵਰਸ PTO ਦੇ ਵਿੱਚ, ਗੇਅਰਾਂ 'ਚ PTO, double clutch, totally ਸਾਰੀ ਫੰਕਸ਼ਨ ਆ ਜਾਂਦੇ ਨੇ ਇਹਦੇ ਵਿੱਚ ਟਰੈਕਟਰ ਦੇ। ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਬਾਈ, ਹੁਣ ਮੈਨੂੰ ਫੋਨ ਬਹੁਤ ਸਾਰੇ ਵੀਰਾਂ ਦੇ Indofarm ਸੈਕਿੰਡ ਹੈਂਡ ਨੂੰ, ਹੁਣ ਮੇਰੇ ਯਾਦ ਚੇਤੇ ਕਿਸੇ ਦਾ ਨਹੀਂ ਆ। ਮੇਰਾ ਵੀਰਾਂ ਨੂੰ ਬੇਨਤੀ ਆ ਬਾਈ, ਵੀਡੀਓ ਦੇਖ ਲਿਓ, ਟਰੈਕਟਰ ਨੂੰ ਦੇਖਣ ਦੀ ਲੋੜ ਨਹੀਂ ਹੈਗੀ, ਅੱਖਾਂ ਬੰਦ ਕਰਕੇ ਆ ਕੇ ਜਿਵੇਂ ਨਵਾਂ ਸਮਝ ਕੇ ਲੈ ਲਓ। ਜੋ ਵੀ ਗਾਰੰਟੀ ਵਾਰੰਟੀ ਆ ਤੁਹਾਨੂੰ ਸਾਲ ਦੀ ਹੁੰਦੀ ਆ, ਉਹ ਸਾਰਾ ਕੁਝ ਦੇ ਦਾਂਗੇ ਆਪਾਂ। ਠੀਕ ਹੈ ਜੀ। ਕਾਪੀ ਇਹਦੀ ਬਾਈ RC ਬਣ ਜੂਗੀ ਤੁਹਾਡੇ ਨਾਮ ਦੇ, ਜਾਣੀ ਕਿ ਸੈਕਿੰਡ ਓਨਰ ਹੋਊਗਾ। ਇੰਸ਼ੋਰੈਂਸ ਵਗੈਰਾ ਫੁੱਲ ਹੈ ਇਹਦੀ, ਇੱਕ ਸਾਲ ਫੁੱਲ ਇੰਸ਼ੋਰੈਂਸ ਹੈ। ਠੀਕ ਹੈ ਜੀ। ਕੋਈ ਥਰਡ ਪਾਰਟੀ ਨਹੀਂ, ਕੁਛ ਨਹੀਂ, ਫੁੱਲ ਇੰਸ਼ੋਰੈਂਸ ਮਿਲੂਗੀ। ਤੁਸੀਂ ਸਿਰਫ ਨਾਮ ਹੀ ਕਰਾਉਣਾ, ਟਰੈਕਟਰ ਟ੍ਰਾਂਸਫਰ ਹੋਣਾ ਸਮਝ ਲਓ। 5-6 ਹਜ਼ਾਰ ਰੁਪਏ ਦਾ ਖਰਚ ਆਉਣਾ, ਨਹੀਂ ਤਾਂ 20-25 ਹਜ਼ਾਰ ਰੁਪਏ ਬਾਈ ਡਾਕੂਮੈਂਟਾਂ ਦੇ ਖਰਚਾ ਆ ਜਾਂਦਾ ਜੇ ਆਪਾਂ ਨਵੇਂ ਸਿਰੇ ਦੇ ਟਰੈਕਟਰ ਲੈਂਦੇ ਹਾਂ। ਠੀਕ ਹੈ ਜੀ। ਤੇ ਇਨਲਾਈਨ ਪੰਪ ਦੇ ਵਿੱਚ ਆਉਂਦਾ ਜੀ ਇਹ। ਇਹ ਟਰੈਕਟਰ ਆਪਣਾ 3 ਸਿਲੰਡਰ ਦੇ ਵਿੱਚ ਆਉਂਦਾ। ਠੀਕ ਹੈ ਜੀ। ਦਿਖਾ ਦੇ ਬਾਈ ਚੰਗੀ ਤਰ੍ਹਾਂ ਮਾੜਾ ਜਿਹਾ। 3 ਸਿਲੰਡਰ ਵਾਲਾ ਟਰੈਕਟਰ ਹੈ ਇਹ। ਇੱਕ ਆਪਣਾ DI ਆਉਂਦਾ ਇਹਦੇ ਚ ਕਰਨ ਵੀ ਸਿੰਗਲ ਜਿਹੜੇ ਫਿਲਟਰ ਹੈ, ਇਹ ਵੀ ਸਿੰਗਲ ਆਉਣ ਲੱਗ ਗਿਆ ਹੁਣ। ਪਹਿਲਾਂ ਆਪਣੇ ਇਹ ਫਿਲਟਰ ਡਬਲ ਚ ਆਉਂਦੇ ਨੇ, ਉਹ ਸਿੰਗਲ ਚ ਆਉਣ ਲੱਗ ਗਏ।
ਬਾਕੀ ਬਾਈ ਹੋਰ ਕੋਈ ਗੱਲਬਾਤ ਜਿਹੜੀ ਆਪਾਂ ਵੀਡੀਓ 'ਚ ਨਾ ਦੱਸੀ ਹੋਵੇ, ਕਿਸੇ ਵੀਰ ਨੇ ਪੁੱਛਣੀ ਹੋਵੇ ਤਾਂ ਫੋਨ ਤੇ ਗੱਲਬਾਤ ਕਰ ਸਕਦਾ ਜੀ। ਤੇ ਮੇਰਾ ਵੀਰ ਬਣ ਕੇ ਰੇਟ ਦਾ ਕੋਈ ਨਾ ਫਾਈਨਲ ਕਰਿਓ ਵੀ ਇੰਨੇ ਦਾ ਦੇਣਾ, ਇੰਨੇ ਦਾ ਨਾ। ਰੇਟ ਦਾ ਆਪਾਂ ਜੋ ਵੀ ਮਾਣ ਤਾਣ ਹੋਊਗਾ ਮੌਕੇ ਤੇ ਕਰਾਂਗੇ, ਠੀਕ ਹੈ ਜੀ। ਤੇ ਰੇਟ ਵੈਸੇ ਆਪਾਂ ਨੇ ਜਾਇਜ਼ ਮੰਗਿਆ ਬਾਈ, ਨਵੇਂ ਨਾਲੋਂ ਕਾਫੀ ਰੁਪਈਆਂ ਦਾ ਫਰਕ ਪੈਂਦਾ। ਤੇ ਨਵੇਂ ਆਪਣੇ ਕੋਲ ਵੀ ਤਕਰੀਬਨ ਸਾਰੇ ਮਾਡਲ, ਕਿਸੇ ਨੇ ਹੋਰ ਬੜਾ ਲੈਣਾ ਹੈ, ਠੀਕ ਆ। ਆਹ ਵੀ ਬੰਦੇ ਬਾਈ ਬੜਾ ਲੈ ਗਏ ਟਰੈਕਟਰ। ਤੇ ਵੈਸੇ ਇਹ 8 ਫੁੱਟਾ ਸੁਪਰ ਆਪਣਾ ਰੋਟਾਵੇਟਰ, ਰੀਪਰ, ਲੇਜ਼ਰ ਕਰਾ, ਸਾਰਾ ਕੁਝ ਵਧੀਆ ਚਲਾਉਂਦਾ ਬਾਈ, ਕੋਈ ਦੇਖਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਹੋਰ ਵੀ 3055 ਜਿਹੜਾ HT ਹੈ ਜੀ, ਉਹ ਵੀ ਖੜੇ ਆ ਆਪਣੇ ਕੋਲ ਸਾਰੇ ਮਾਡਲ, 16 ਟਾਇਰਾਂ ਵਾਲਾ, ਠੀਕ ਹੈ ਜੀ। ਇਹਦਾ ਮਾੜਾ ਮੋਟਾ ਬਾਈ ਤੇਲ ਖਰਚੇ ਦਾ ਫਰਕ ਰਹਿੰਦਾ, ਇਹਦਾ ਥੋੜਾ ਡੀਜ਼ਲ ਖਰਚਾ ਇਹਦੇ ਨਾਲ ਥੋੜਾ ਬਹੁਤਾ ਘੱਟ ਰਹਿੰਦਾ। ਤੇ ਇਹ ਟਰੈਕਟਰ ਬੜਾ, ਇਹ ਬਾਈ ਚਾਰ ਸਿਲੰਡਰ ਦੇ ਵਿੱਚ ਆ ਜਾਂਦਾ, ਉਹ ਆਪਣਾ ਤਿੰਨ ਸਿਲੰਡਰ 'ਚ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਸਪੀਡਾਂ ਦੀ ਆਪਸ਼ਨ ਮਿਲ ਜਾਂਦੀ ਆ। ਇਹ ਆਪਣਾ 3060 ਆ ਗਿਆ ਜੀ ਇੱਧਰ, ਠੀਕ ਹੈ। 3055 ਤੇ 3060 ਦੋਨੇ ਟਰੈਕਟਰ ਬਾਈ ਸੇਮ ਜੀ ਕੈਟਾਗਰੀ ਵਾਲੀ ਟਰੈਕਟਰ ਹੈ। ਤੇ ਮਾੜਾ ਮੋਟਾ ਥੋੜਾ ਬਹੁਤਾ ਫਰਕ ਪਾਇਆ ਵਾ ਕੰਪਨੀ ਨੇ, ਰੇਟ ਦਾ ਵੀ ਤਕਰੀਬਨ 10-15 ਕੁ ਹਜ਼ਾਰ ਦਾ ਹੀ ਫਰਕ ਹੈ ਇਹਨਾਂ ਦਾ, ਠੀਕ ਹੈ ਜੀ। ਆ ਇਹਦੇ ਨਾਲ ਦਾ ਨਵਾਂ ਖੜਾ ਕਰਨ ਵੀ ਐਨ ਵੀ ਨਾਲ ਦਾ ਬਾਈ। ਆਹ ਜਿਹੜਾ ਆਪਾਂ ਤੁਹਾਨੂੰ ਟਰੈਕਟਰ ਦਿਖਾਇਆ ਹੁਣ ਸੈਕਿੰਡ ਹੈਂਡ, ਆਹ ਟਰੈਕਟਰ ਸੇਮ ਉਹਦੇ ਨਾਲ ਦਾ ਹੀ ਹੈ, ਐਨ ਵੀ, ਠੀਕ ਹੈ ਜੀ। ਇਹ ਵੀ ਤਿੰਨ ਸਿਲੰਡਰ 'ਚ ਹੈ ਤੇ ਨਵੇਂ ਪਲੇਟਫਾਰਮ ਵਿੱਚ ਹੈ। ਬਾਕੀ ਇਹਦੇ ਤੇ ਬਾਈ ਜੇ ਕਿਸੇ ਨੇ ਲੋਨ ਕਰਾਉਣਾ ਹੋਇਆ ਤਾਂ ਲੋਨ ਦਾ ਵੀ ਹੋ ਜਾਊਗਾ, ਠੀਕ ਹੈ। ਤੇ ਲੋਨ ਵਾਲਾ ਜੋ ਵੀ ਹੋਊਗਾ ਸਿਸਟਮ, ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਥੋੜੀ ਸਿੰਬਲ ਸੰਬਲ ਵਧੀਆ ਹੋਵੇ। ਬਾਕੀ ਰੋਟਾਵੇਟਰ ਕਿਸੇ ਨੇ ਲੈਣਾ ਹੁੰਦਾ ਗੁਰਬਾਜ ਦਾ ਤਾਂ ਉਹ ਵੀ ਲੈ ਸਕਦਾ ਬਾਈ। ਆਪਣੇ ਕੋਲ 8 ਫੁੱਟੇ, 7 ਫੁੱਟੇ ਸਾਰੇ ਮਾਡਲ ਮਿਲ ਜਾਣੇ। ਸੁਪਰ ਸੀਡਰ ਤੇ ਵੀ ਸਬਸਿਡੀ ਨਿਕਲੀ ਹੋਈ ਹੈ ਜੀ। ਹਾਂ, ਜਿਹਦੀ ਸਬਸਿਡੀ ਨਿਕਲੀ ਹੋਈ, ਕਿਸੇ ਨੇ ਲੈਣਾ ਗੁਰਬਾਜ ਦਾ ਬਾਈ, ਜਰੂਰ ਕੰਟੈਕਟ ਕਰ ਲਿਓ। ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ। ਸਰਵਿਸ ਵਗੈਰਾ ਪੂਰੀ ਵਧੀਆ ਮਿਲੂਗੀ ਬਾਈ, ਕੰਪਨੀ ਸਰਵਿਸ ਬਹੁਤ ਵਧੀਆ ਇਹਨਾਂ ਦੀ। ਆਪਾਂ ਜਿੰਨੇ ਵੀ ਵੇਚੇ ਨੇ, ਕੋਈ ਦਿੱਕਤ ਆਈ ਹੈ, ਕੋਈ ਚੱਕਰ ਸੈੱਟ ਕਰਨੇ ਤਾਂ ਬੰਦਾ ਨਾਲ ਦੀ ਨਾਲੇ ਕੰਪਨੀ ਦਾ ਪਹੁੰਚਦਾ ਬਾਈ। ਸਭ ਤੋਂ ਜਿਹੜੀ ਬੜੀ ਗੱਲ ਹੈ, ਮੇਨ ਚੀਜ਼ ਸਰਵਿਸ ਹੀ ਹੁੰਦੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਨੇ ਹੋਰ ਵੀ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ 81467 78790, ਇਹ ਤੋਂ ਦੱਸ ਦਿੰਦੇ ਜੀ। ਮਾਮੇ ਦਾ ਨੰਬਰ ਵੀ ਲਿਖਾ ਦਿੰਦਾ ਬਾਈ, ਜੇ ਅਦਰਵਾਈਜ਼ ਮੈਂ ਫੋਨ ਨਹੀਂ ਚੱਕਦਾ ਤਾਂ 9872204427, 9872204427, ਇਹ ਨੰਬਰ ਤੇ ਗੱਲਬਾਤ ਕਰ ਲਿਓ ਜੀ। ਤੇ ਕਈ ਵਾਰ ਬਹੁਤ ਸਾਰੇ ਵੀਰਾਂ ਦੇ ਪੁਰਾਣੇ ਟਰੈਕਟਰਾਂ ਦੀ ਫੋਟੋ ਆਉਂਦੀ ਰਹਿੰਦੀ ਹੈ ਬਾਈ, ਉਹ ਵੀ ਮੇਰਾ ਵੀਰ ਫੋਟੋਆਂ ਪ੍ਰੋਪਰ ਅੱਗੇ ਪਿੱਛੇ ਤੋਂ ਖਿੱਚ ਕੇ ਸਾਰੀਆਂ ਪਾਇਆ ਕਰੋ ਤੇ ਰੇਟ ਜ਼ਰੂਰ ਦੱਸਿਆ ਕਰੋ ਵੀ ਇੰਨੇ ਦਾ, ਇਹ ਵੀ ਇੰਨੇ ਦੀ ਚੀਜ਼ ਵੇਚਣੀ ਅਸੀਂ। ਕਈ ਵੀਰ ਫੋਟੋਆਂ ਪਾ ਕੇ ਛੱਡ ਦਿੰਦੇ ਨੇ, ਬਾਕੀ ਡਿਟੇਲ ਦਿੰਦੇ ਨੇ। ਬਾਈ ਤੁਸੀਂ ਦੱਸ ਦਿਓ ਰੇਟ। ਰੇਟ ਬਾਈ ਤੁਸੀਂ ਓ ਦੱਸਣਾ ਹੁੰਦਾ ਵੀ ਇੰਨਾ ਰੇਟ ਹੈ, ਇੰਨੇ ਦਾ ਵੇਚਣਾ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।